ਆਓ ਜੀ, ਅੱਜ ਸਤਨਾਮ ਦੇ ਅਰਥਾਂ ਨੂੰ ਸਮਝਦੇ ਹਾਂ ਜੀ। ਸਤਨਾਮ ਜਿਹੜਾ ਹੈ ਉਹ ਦੋ ਸ਼ਬਦ ਹਨ ਜੀ, ਸਤ ਅਤੇ ਨਾਮ। ਤੇ ਸਤ ਦਾ ਮਤਲਬ ਹੈ ਜੀ ਥਿਰ ਰਹਿਣ ਵਾਲਾ, ਹੋਂਦ ਵਾਲਾ, ਸੱਚ, ਅਟਲ, ਜਿਹੜਾ ਕਦੇ ਬਦਲਿਆ ਨਹੀਂ ਜਾ ਸਕਦਾ, ਜਿਹੜਾ ਅੱਜ ਤੋਂ ਕੱਲ੍ਹ ਨੂੰ ਬਦਲੂਗਾ ਨਹੀਂ ਜੀ, ਉਹਨੂੰ ਸਤ ਕਹਿ ਦਿੰਦੇ ਹਾਂ। ਨਾਮ ਹੈ ਜੀ ਨਾਂ, ਨਾਮ ਜਿਸ ਦਾ ਜਿਸ ਨੂੰ ਕਿਸੇ ਨਾਮ ਦੇ ਨਾਲ ਪੁਕਾਰਿਆ ਜਾਂਦਾ ਹੈ, ਸੰਬੋਧਿਤ ਕੀਤਾ ਜਾਂਦਾ ਹੈ ਜੀ। ਇਸ ਸਤਨਾਮ ਦੇ ਮੰਮੇ ਨੂੰ ਔਂਕੜ ਹੈ ਜੀ, ਕਿਉਂਕਿ ਇਸ ਨੂੰ ਔਂਕੜ ਹੈ, ਜਿਹੜਾ ਔਂਕੜ ਹੈ ਉਹ ਇੱਕ ਨੂੰ ਦਰਸਾਉਂਦਾ ਹੈ ਜੀ। ਔਂਕੜ ਦਾ ਅਰਥ ਹੁੰਦਾ ਹੈ ਕੋਈ ਇੱਕ। ਇਸ ਲਈ ਜਿਹੜਾ ਸਤਨਾਮ ਹੈ ਜੀ, ਇਹ ਉਸ ਪ੍ਰਭੂ ਪਰਮਾਤਮਾ ਦਾ ਸੱਚਾ ਨਾਮ ਹੈ ਜੀ। ਇਹ ਸਤਨਾਮ ਉਸ ਦੇ ਲਈ ਹੈ ਜੀ। ਇਸ ਲਈ ਇਸ ਦੇ ਅਰਥ ਨਿਕਲਦੇ ਹਨ ਜੀ, ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਹਾਡਾ ਨਾਮ ਹੀ ਤੁਹਾਡੀ ਪਹਿਚਾਣ ਹੈ, ਤੁਹਾਡਾ ਨਾਮ ਹੀ ਤੁਹਾਡੀ ਹੋਂਦ ਹੈ। ਤੇ ਇਸ ਦਾ ਆਪਾਂ ਨੂੰ ਬਾਅਦ ਵਿੱਚ ਪਤਾ ਚੱਲੇਗਾ ਕਿ ਤੁਹਾਡਾ ਨਾਮ ਹੀ ਤੁਹਾਡੀ ਹੋਂਦ ਕਿਉਂ ਹੈ। ਇਸ ਸੰਸਾਰ ਵਿੱਚ ਕਿਸੇ ਵੀ ਵਸਤੂ ਨੂੰ ਜਾਂ ਕਿਸੇ ਵੀ ਮਨੁੱਖ ਨੂੰ ਦੋ ਤਰੀਕਿਆਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ। ਪਹਿਲਾਂ ਤਾਂ ਹੈ ਨਾਮ ਤੋਂ ਜੀ ਅਤੇ ਦੂਸਰਾ ਹੈ ਕੰਮ ਤੋਂ। ਉਸੇ ਤਰ੍ਹਾਂ ਪ੍ਰਭੂ ਪਰਮਾਤਮਾ ਦਾ ਨਾਮ ਹੀ ਉਸ ਦੀ ਹੋਂਦ ਹੈ ਜੀ ਅਤੇ ਉਸ ਦਾ ਕੰਮ ਹੀ ਉਸ ਦੀ ਪਹਿਚਾਣ ਹਨ ਜੀ। ਜਿਵੇਂ ਤੁਹਾਡਾ ਨਾਮ ਤੁਹਾਡੀ ਹੋਂਦ ਹੈ, ਤੁਹਾਡੀ ਪਹਿਚਾਣ ਹੈ, ਉਵੇਂ ਤੁਹਾਡੇ ਕੰਮ ਵੀ ਤੁਹਾਡੀ ਹੋਂਦ ਹਨ, ਤੁਹਾਡੀ ਪਹਿਚਾਣ ਹਨ ਜੀ। ਉਦਾਹਰਨ ਦੇ ਵੱਲੋਂ ਆਪਾਂ ਦੇਖ ਲੈਂਦੇ ਹਾਂ ਜੀ, ਅੀਲੌਨ ਮਸਕ, ਜਿਹਨੂੰ ਸਾਰੀ ਦੁਨੀਆ ਜਾਣਦੀ ਹੈ, ਉਸ ਦਾ ਨਾਮ ਹੀ ਉਸ ਦੀ ਹੋਂਦ ਹੈ ਜੀ ਅਤੇ ਉਹ ਟੈਸਲਾ ਦਾ ਮਾਲਕ ਹੈ ਜੀ, ਜਾਂ ਅੱਜ ਕੱਲ੍ਹ ਐਕਸ ਕਹਿ ਦਿੰਦੇ ਹਾਂ ਜਿਹਨੂੰ, ਟਵਿੱਟਰ ਵੀ ਕਹਿ ਦਿੰਦੇ ਹਨ ਜੀ। ਜਦੋਂ ਆਪਾਂ ਨਾਮ ਲੈਂਦੇ ਹਾਂ ਤਾਂ ਉਸ ਦਾ ਕੰਮ ਟੈਸਲਾ ਦਾ ਮਾਲਕ ਹੋਣਾ, ਟੈਸਲਾ ਦੀ ਪ੍ਰੋਡਕਸ਼ਨ ਕਰਨੀ ਵੀ ਉਸ ਦੀ ਪਹਿਚਾਣ ਬਣ ਗਈ ਹੈ ਜੀ। ਜਦੋਂ ਕਹਾਂਗੇ ਵੀ ਟੈਸਲਾ ਦਾ ਮਾਲਕ ਕੌਣ ਹੈ, ਆਪਾਂ ਨੇ ਦਿਮਾਗ ਵਿੱਚ ਆਪਣੇ ਆਪ ਹੀ ਅੀਲੌਨ ਮਸਕ ਦੀ ਇਮੇਜ ਆ ਜਾਂਦੀ ਹੈ ਜੀ। ਉਵੇਂ ਹੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਉਸ ਦੀ ਜਿਹੜੀ ਹੋਂਦ ਹੈ ਜੀ।